ਵਿਧਾਨ ਸਭਾ ਨਾਭਾ ਦੇ ਵਿੱਚ ਵਿਕਾਸ ਕਾਰਜਾਂ ਨੂੰ ਲੈ ਕੇ, ਪਿੰਡ ਦੀ ਡਿਵੈਲਪਮੈਂਟ ਨੂੰ ਲੈ ਕੇ ਅੱਠ ਕਰੋੜ ਸੱਤਰ ਲੱਖ ਰੁਪਏ ਦੇ ਜਿਹੜੇ ਜੀ ਚੈੱਕ ਉਹ ਵੰਡੇ ਜਾ ਰਹੇ ਆ ਮਿਲਨ ਪੈਲਸ ਨਾਭਾ ਦੇ ਵਿੱਚ, ਔਰ ਜਿਹਦੇ ਵਿੱਚ ਰੰਗਲਾ Punjab ਸਕੀਮ ਜਿਹੜਾ ਐਮਐਲਏ ਦੀ ਇੱਕ ਵਿਸ਼ੇਸ਼ ਗ੍ਰਾਂਟ ਪੰਜ ਕਰੋੜ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਹੋਰਾਂ ਨੇ ਲਾਈ ਸੀਗੀ, ਜਿਹਦੇ ਵਿੱਚੋਂ ਢਾਈ ਕਰੋੜ ਦੀਆਂ ਗ੍ਰਾਂਟਾਂ ਆਲਰੇਡੀ ਆ ਚੁੱਕੇ ਨੇ। ਰੰਗਲਾ Punjab ਦੇ ਵਿੱਚੋਂ ਗਲੀਆਂ ਨਾਲੀਆਂ ਵਾਸਤੇ ਚੁਰਾਸੀ ਲੱਖ ਰੁਪਈਆ ਔਰ ਥਾਪਰ ਮਾਡਲ ਤਹਿਤ ਉੱਨੀ ਛੱਪੜਾਂ ਦੇ ਲਈ ਇੱਕ ਕਰੋੜ ਛਿਆਹਠ ਲੱਖ ਰੁਪਈਆ ਔਰ ਸੰਪਤੀ ਫੰਡਾਂ ਦੇ ਵਿੱਚੋਂ ਅਨ ਅਨਟਾਈਡ ਜਿਹੜਾ ਜੀ ਦੋ ਕਰੋੜ ਛੱਬੀ ਲੱਖ ਰੁਪਈਆ, ਸੀਵਰੇਜ ਲਈ ਇੱਕ ਕਰੋੜ ਸੱਤਰ ਲੱਖ ਰੁਪਈਆ, ਪੀਣ ਵਾਲੇ ਪਾਣੀ ਲਈ ਦੋ ਕਰੋੜ ਪੱਚੀ ਲੱਖ ਰੁਪਈਆ ਜੀ। ਔਰ ਇਸ ਤੋਂ ਇਲਾਵਾ ਦੋ ਸੌ ਇੱਕ ਕੱਚੇ ਮਕਾਨਾਂ ਦਾ ਕੰਮ ਜਿਹੜਾ ਜੀ ਉਹ ਆਲਰੇਡੀ ਚੱਲ ਰਿਹਾ, ਜਿਹਦੇ ਵਿੱਚ ਅੱਜ ਅਸੀਂ ਕਿਸ਼ਤਾਂ ਦੇ ਚੈੱਕ ਉਹਨਾਂ ਨੂੰ ਦਿੱਤੇ ਵੀ ਹੈ। ਔਰ ਉਨਤਾਲੀ ਜਿਹੜੇ ਆ ਕੱਚੇ ਮਕਾਨਾਂ ਦੇ ਪੈਸੇ ਆ ਜਿਹੜੀ ਹੁਣ ਹੁਣ ਜਿਹੜੀ ਬਰਸਾਤ ਤੋਂ ਬਾਅਦ ਉਹ ਪਾਸ ਹੋ ਕੇ ਆ ਚੁੱਕੇ ਆ, ਜਿਹਨਾਂ ਦੇ ਚੈੱਕ ਅੱਜ ਅਸੀਂ ਦਿੱਤੇ ਨੇ।
ਟੋਟਲ ਕਿੰਨੇ ਕਰੋੜ ਹੋ ਗਿਆ ਜੀ ਇਹ?
ਇਹ ਟੋਟਲ ਹੋ ਗਿਆ ਜੀ ਕੁੱਲ ਮਿਲਾ ਕੇ ਅੱਠ ਕਰੋੜ ਸੱਤਰ ਲੱਖ ਰੁਪਈਆ ਜਿਹੜਾ ਜੀ ਅੱਜ ਉਹਦੀ ਗ੍ਰਾਂਟ ਜਿਹੜੀ ਹੈ ਜੀ ਉਹਦੇ ਚੈੱਕ ਜਿਹੜੇ ਅਸੀਂ ਉਹ ਜਾਰੀ ਕੀਤੇ ਨੇ ਜੀ ਵਿਧਾਨ ਸਭਾ ਨਾਭਾ ਦੀ ਡਿਵੈਲਪਮੈਂਟ ਵਾਸਤੇ। ਵਿਉਂਤਬੰਦੀ ਨਹੀਂ ਬਣਾਈ ਪਹਿਲਾਂ ਕਿਸੇ ਨੇ, ਭਈ ਆਪਣੀ ਮਰਜ਼ੀ ਨਾਲ ਹੀ ਮਤਲਬ ਜਿਹੜਾ ਕੰਮ ਦੇਖਿਆ ਉਹੀ ਕਰ ਲਿਆ। ਹੁਣ ਅਸੀਂ ਬਹੁਤ ਸਿਸਟਮੈਟਿਕਲੀ ਕੰਮ ਕਰ ਰਹੇ ਹਾਂ ਜੀ। ਹੁਣ ਚਾਹੇ ਪਿੰਡਾਂ ਦੇ ਵਿੱਚ ਖੇਡ ਗਰਾਊਂਡ ਹੈ, ਦੇਖੋ ਗਲੀਆਂ ਨਾਲੀਆਂ ਤਾਂ ਪੰਜ ਸਾਲ ਬਾਅਦ, ਸੜਕਾਂ ਪੰਜ ਸਾਲ ਬਾਅਦ ਦੁਬਾਰਾ ਫਿਰ ਬਣਨੀਆਂ ਨੇ। ਗਲੀ ਕੋਈ ਬਣ ਗਈ ਉਹ ਪੰਜ ਸਾਲ ਦਸ ਸਾਲ ਬਾਅਦ ਫਿਰ ਦੁਬਾਰਾ ਬਣਨੀ ਆ, ਨੀਵੀਂ ਹੋ ਗਈ ਜਾਂ ਉੱਚੀ ਕਰਨੀ ਪੈਣੀ ਆ। ਜਿਵੇਂ ਮੇਨ ਜਿਹੜੀਆਂ ਮੁੱਢਲੀਆਂ ਸਹੂਲਤਾਂ ਨੇ, ਜਿਵੇਂ ਖੇਡ ਗਰਾਊਂਡ, ਅਸੀਂ ਸਤਾਈ ਖੇਡ ਗਰਾਊਂਡ ਜਿਹੜੇ ਆ ਵਿਧਾਨ ਸਭਾ ਨਾਭਾ ਦੇ ਵਿੱਚ ਕੰਮ ਸ਼ੁਰੂ ਹੋ ਚੁੱਕਿਆ, ਟੈਂਡਰ ਲੱਗ ਗਿਆ ਔਰ ਮਾਰਚ ਦੋ ਹਜ਼ਾਰ ਛੱਬੀ ਤੱਕ ਬਣ ਕੇ ਤਿਆਰ ਹੋ ਜਾਣੇ ਆ। ਸਤਾਈ ਖੇਡ ਗਰਾਊਂਡ ਦਸ ਕਰੋੜ ਰੁਪਏ ਦੀ ਲਾਗਤ ਦੇ ਨਾਲ ਬਣ ਰਹੇ ਆ। ਔਰ ਮੈਨੂੰ ਇਹ ਦੱਸਦਿਆਂ ਖੁਸ਼ੀ ਆ ਕਿ ਤਕਰੀਬਨ ਛਿਆਸੀ ਦੇ ਆਸ-ਪਾਸ ਸੜਕਾਂ ਵਿਧਾਨ ਸਭਾ ਨਾਭਾ ਦੇ ਵਿੱਚ ਪਾਸ ਹੋ ਚੁੱਕੀਆਂ ਨੇ, ਜਿਹਦੀ ਟੈਂਡਰਿੰਗ ਹੋ ਰਹੀ ਹੈ ਔਰ ਜਿਹਦੇ ਵਿੱਚ ਚਾਲੀ ਪਰਸੈਂਟ ਸੜਕਾਂ ਉਹ ਨੇ ਜਿਹੜੀਆਂ ਪਹਿਲੀ ਵਾਰ ਬਣ ਰਹੀਆਂ ਨੇ ਜੀ, ਕੱਚੇ ਰਸਤੇ ਸੀਗੇ। ਸੋ ਇਸੇ ਤਰੀਕੇ ਨਾਲ ਜਿਹੜੀ ਡਿਵੈਲਪਮੈਂਟ ਦੇ ਕੰਮ ਹੈ, ਜਿਵੇਂ ਥਾਪਰ ਮਾਡਲ ਹੈ, ਉਹ ਕਈ ਪਿੰਡਾਂ 'ਚ ਬਣ ਕੇ ਤਿਆਰ ਹੋ ਗਏ, ਉਹਦੇ ਲਈ ਅਸੀਂ ਗ੍ਰਾਂਟਾਂ ਜਾਰੀ ਕੀਤੀਆਂ ਨੇ। ਖੇਡ ਗਰਾਊਂਡ ਕਿਤੇ ਕੱਲ੍ਹ ਮੈਂ ਗਿਆ ਸੀ ਭੜੀ ਪਨੈਚਾ, ਚੁਰੰਜਾ ਲੱਖ ਰੁਪਏ ਦਾ ਅਸੀਂ ਗ੍ਰਾਂਟ ਜਾਰੀ ਕੀਤੀ, ਉਹਦਾ ਨੀਂਹ ਪੱਥਰ ਰੱਖਿਆ। ਟੌਹੜਾ ਪਿੰਡ ਦੇ ਵਿੱਚ ਸਤਾਈ ਲੱਖ ਹੈ ਜੀ, ਪਹਾੜਪੁਰ ਦੇ ਵਿੱਚ ਤੀਹ ਲੱਖ ਹੈ। ਬਹੁਤ ਸਾਰੇ ਪਿੰਡਾਂ ਦੇ ਵਿੱਚ ਇਸੇ ਤਰੀਕੇ ਨਾਲ ਲਾਇਬ੍ਰੇਰੀਆਂ ਬਣ ਗਈਆਂ। ਤੁਸੀਂ ਦੇਖੋ ਰਾਮਗੜ੍ਹ ਬੌੜਾਂ ਦੇ ਵਿੱਚ ਪੈਂਤੀ ਲੱਖ ਦੀ ਲਾਇਬ੍ਰੇਰੀ ਬਣ ਕੇ ਤਿਆਰ ਹੈ, ਸੌਜਾ ਪਿੰਡ ਦੇ ਵਿੱਚ ਲਾਇਬ੍ਰੇਰੀ ਬਣ ਕੇ ਤਿਆਰ ਹੈ, ਪੰਚਾਇਤ ਘਰ ਬਣ ਕੇ ਤਿਆਰ ਹੋ ਰਹੇ ਆ। ਸੋ ਇਹ ਜਿਹੜਾ ਵਿਕਾਸ ਹੈ ਜੀ, ਇਹ ਪਿਛਲੀਆਂ ਸਰਕਾਰਾਂ ਦੇ ਟਾਈਮ ਨਹੀਂ ਸੀ ਦਿਖਾਈ ਦਿੰਦਾ। ਪੈਸਾ ਲੱਗਦਾ ਜ਼ਰੂਰ ਸੀ, ਪਰ ਉਹ ਪੈਸਾ ਜਾ ਕਿੱਥੇ ਰਿਹਾ ਉਹਦਾ ਕੋਈ ਔਨ ਰਿਕਾਰਡ ਟਰੈਪ ਨਹੀਂ ਸੀ ਹੁੰਦਾ, ਜਿਹਦੇ ਵਿੱਚ ਬਹੁਤ ਵੱਡੀ ਮਿਲੀ ਭੁਗਤ ਹੁੰਦੀ ਸੀ। ਪਰ ਹੁਣ ਅਸੀਂ ਔਨ ਮੈਰਿਟ ਇਹ ਕੰਮ ਕਰ ਰਹੇ ਹਾਂ ਔਰ ਮੈਨੂੰ ਉਮੀਦ ਹੈ ਕਿ ਵਿਧਾਨ ਸਭਾ ਨਾਭਾ ਦੇ ਵਿੱਚ ਜਿਵੇਂ ਸੜਕਾਂ ਦਾ ਅਸੀਂ ਜਾਲ ਵਿਛਾ ਰਹੇ ਹਾਂ, ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਨਾ ਚਾਹੁੰਦਾ ਮੁੱਖ ਮੰਤਰੀ Punjab ਸਰਦਾਰ ਭਗਵੰਤ ਮਾਨ ਜੀ ਦਾ। ਤਕਰੀਬਨ ਤਕਰੀਬਨ ਮੈਨੂੰ ਉਮੀਦ ਹੈ ਕਿ ਅਸੀਂ ਸੱਠ ਤੋਂ ਸੱਤਰ ਕਰੋੜ ਦੀਆਂ ਸੜਕਾਂ ਜਿਹੜੀਆਂ ਕੱਲੀਆਂ ਨਾਭਾ ਵਿਧਾਨ ਸਭਾ ਦੇ ਵਿੱਚ ਅਸੀਂ ਬਣਾਉਣ ਦੇ ਵਿੱਚ ਕਾਮਯਾਬ ਹੋ ਜਾਵਾਂਗੇ। ਜਿਹੜੀ ਸਭ ਤੋਂ ਵੱਡੀ ਸਮੱਸਿਆ ਵਿਧਾਨ ਸਭਾ ਨਾਭਾ ਦੀ ਲਾਈਫ ਲਾਈਨ ਕਹਿ ਲਓ, ਜਿਹੜੀ ਬਾਬਰਪੁਰ ਨੂੰ ਸੜਕ ਜਾਂਦੀ ਹੈ, ਉਹ ਪੌਣੇ ਅੱਠ ਕਰੋੜ ਦੇ ਵਿੱਚ ਜਿਹੜੀ ਹੈ ਜੀ ਬਣ ਕੇ ਤਿਆਰ ਹੋ ਗਈ। ਬਹੁਤ ਜਲਦੀ ਟੈਂਡਰ ਹੋ ਗਿਆ, ਸਾਰਾ ਕੁਝ ਕੰਮ ਹੋ ਗਿਆ। ਕੱਲ੍ਹ ਹੀ ਮੈਂ ਉਦਘਾਟਨ ਕਰਕੇ ਆਇਆ ਤਰਖੇੜੀ ਤੋਂ ਭਾਦਸੋਂ ਤੱਕ ਜਿਹੜੀ ਬਹੁਤ ਵੱਡੀ ਇੱਕ ਰੋਡ ਹੈ, ਜਦੋਂ ਜੋੜ ਮੇਲਾ ਹੁੰਦਾ ਸਰਹੰਦ ਫਤਿਹਗੜ੍ਹ ਸਾਹਿਬ, ਬਹੁਤ ਸਾਰੀ ਸੰਗਤ ਕਈ ਜ਼ਿਲ੍ਹਿਆਂ ਦੀ ਇੱਥੋਂ ਕ੍ਰਾਸ ਕਰਦੀ ਹੈ। ਉਹ ਅੱਠ ਕਰੋੜ ਦੀ ਲਾਗਤ ਨਾਲ ਬਣ ਕੇ ਜਿਹੜੀ ਹੈ ਉਹ ਤਿਆਰ ਹੋ ਰਹੀ ਹੈ, ਉਹਦਾ ਉਦਘਾਟਨ ਮੈਂ ਕੀਤਾ ਜੀ। ਸੋ ਕੁੱਲ ਮਿਲਾ ਕੇ ਲਗਾਤਾਰ ਅਸੀਂ ਡਿਵੈਲਪਮੈਂਟ ਦੇ ਕੰਮਾਂ ਦੇ ਜਿਹੜੇ ਉਦਘਾਟਨ ਕਰ ਰਹੇ ਹਾਂ ਔਰ ਸਾਡੀਆਂ ਪੰਚਾਇਤਾਂ, ਸਾਡੇ ਜਿਹੜੇ ਪੰਚ ਸਰਪੰਚ ਨੇ, ਸਾਡੇ ਜਿਹੜੇ ਅਲੱਗ-ਅਲੱਗ ਵਿੰਗ ਨੇ, ਐਸਸੀ ਵਿੰਗ ਹੈ, ਯੂਥ ਵਿੰਗ ਹੈ, ਟ੍ਰੇਡ ਵਿੰਗ ਹੈ, ਕਿਸਾਨ ਵਿੰਗ ਹੈ, ਉਹ ਸਾਰਿਆਂ ਨੂੰ ਨਾਲ ਲੈ ਕੇ ਅਸੀਂ ਸਲਾਹ ਮਸ਼ਵਰੇ ਦੇ ਨਾਲ ਸਾਰੇ ਕੰਮ ਕਰ ਰਹੇ ਹਾਂ। ਕਿਸਾਨਾਂ ਦੇ ਖੇਤਾਂ ਤੱਕ ਪਾਣੀ ਪਹੁੰਚਦਾ ਹੋ ਰਿਹਾ, ਨਹਿਰਾਂ ਪੱਕੀਆਂ ਹੋ ਰਹੀਆਂ ਨੇ, ਛੇ ਸੌ ਯੂਨਿਟ ਬਿਜਲੀ ਮੁਫਤ ਆ, ਸੱਠ ਹਜ਼ਾਰ ਤੋਂ ਉੱਪਰ ਨੌਕਰੀਆਂ ਮਿਲ ਗਈਆਂ। ਇਹ ਸਾਰੇ ਜਿਹੜੇ ਕੰਮ ਹੈ ਜੀ, ਇਹ Punjab ਦੇ ਵਿੱਚ ਇੱਕ ਹਾਮੀ ਭਰਦੇ ਆ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਵੀ Aam Aadmi Party ਪ੍ਰਚੰਡ ਬਹੁਮਤ ਨਾਲ ਸਰਕਾਰ ਜਿਹੜੀ ਹੈ ਦੁਬਾਰਾ ਬਣਾਏਗੀ। ਔਰ ਜ਼ਿਲ੍ਹਾ ਪ੍ਰੀਸ਼ਦ ਸਾਡੀਆਂ ਤਿੰਨ ਨੇ ਜੀ, ਬਲਾਕ ਸੰਮਤੀ ਪੱਚੀ ਨੇ, ਅਸੀਂ ਸਾਰਿਆਂ ਦੇ ਸੁਪੜਾ ਸਾਫ਼ ਕਰਾਂਗੇ।
ਮੇਰਾ ਨਾਮ ਨਿਰਭੈ ਸਿੰਘ ਟੋਨਾ ਜੀ, ਸਰਪੰਚ ਪਿੰਡ ਮੁੰਗੋ ਤੋਂ, ਅਤੇ ਸਾਨੂੰ ਬਾਈ ਲੱਖ ਰੁਪਏ ਦੀ ਗ੍ਰਾਂਟ ਦਿੱਤੀ ਆ ਅਤੇ ਗਲੀਆਂ ਨਾਲੀਆਂ ਦੇ ਨਾਲੀਆਂ ਦੇ ਅਤੇ ਸੀਵਰੇਜ ਪਾਉਣ ਵਾਸਤੇ ਕਾਫੀ ਸਾਡੇ ਜ਼ਰੂਰਤ ਸੀਗੀ ਸੀਵਰੇਜ ਦੀ, ਪਾਣੀ ਬਹੁਤ ਹੁੰਦਾ ਸੀ ਪਿੰਡ 'ਚ, ਉਹਦੇ ਵਾਸਤੇ ਗ੍ਰਾਂਟ ਆਈ ਆ।
ਇਹਦੇ ਨਾਲ ਕਾਫੀ ਦਸ਼ਾ ਜਿਹੜੀ ਹੈਗੀ ਆ ਠੀਕ ਹੋ ਜਾਣੀ।
ਹਾਂਜੀ, ਬਹੁਤ ਵਧੀਆ, ਅਤੇ ਪਹਿਲੀ ਵਾਰ ਸਾਨੂੰ ਇੰਨੀ ਗ੍ਰਾਂਟ ਆਈ ਆ, ਕਦੇ ਗ੍ਰਾਂਟ ਨਹੀਂ ਮਿਲੀ ਹੈਗੀ। ਅਸੀਂ ਭਗਵੰਤ ਮਾਨ ਸਰਕਾਰ ਦਾ ਅਤੇ ਦੇਵ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਬਹੁਤ ਵਧੀਆ, ਬਹੁਤ ਵਧੀਆ ਉਪਰਾਲਾ ਕਰਿਆ ਜੀ Punjab ਸਰਕਾਰ ਨੇ, ਸਾਨੂੰ ਗ੍ਰਾਂਟਾਂ ਦੇ ਖੁੱਲ੍ਹੇ ਗੱਫੇ ਦੇ ਕੇ ਸਾਡੇ ਨਗਰ ਪੰਚਾਇਤ ਵਾਸਤੇ ਅਤੇ ਸਾਡੇ ਪਿੰਡ ਵਾਸਤੇ ਵਿਕਾਸ ਕਾਰਜਾਂ ਦੇ ਕੰਮਾਂ ਵਾਸਤੇ ਸਾਨੂੰ ਖੁੱਲ੍ਹੇ ਗੱਫੇ ਅੱਜ ਗ੍ਰਾਂਟਾਂ ਦੇ ਦਿੱਤੇ ਗਏ ਨੇ। ਅਸੀਂ ਵੀ ਆਪਦਾ ਦਿਲ ਖੋਲ੍ਹ ਕੇ ਪਿੰਡ ਦੀ ਸੇਵਾ ਕਰਾਂਗੇ ਅਤੇ ਸਾਡੇ ਪਿੰਡ ਦਾ ਨਾਮ ਰੋਸ਼ਨ ਹੋਊਗਾ ਅਤੇ ਪਿੰਡ ਨੂੰ ਪੂਰਾ ਚਮਕਾ ਕੇ ਰੱਖਾਂਗੇ ਜੀ।
ਕਿੰਨੇ ਲੱਖ ਦਾ ਚੈੱਕ ਦਿੱਤਾ?
ਤੀਹ ਲੱਖ ਰੁਪਏ ਦੀ ਗ੍ਰਾਂਟ ਆਪਾਂ ਨੂੰ ਅੱਜ ਦਿੱਤੀ।
ਕਿਹੜੇ ਕਿਹੜੇ ਸੀ ਹੋਣ ਵਾਲੇ ਸੀ ਕੰਮ ਜੋ ਕੰਮ?
ਸਾਡੇ ਪੰਚਾਇਤ ਘਰ ਦਾ ਕੰਮ ਅਧੂਰਾ ਰਹਿੰਦਾ ਸੀਗਾ, ਉਹਦਾ ਕੰਮ ਚੱਲ ਰਿਹਾ ਜੀ, ਤੇ ਪਿੰਡ ਦੇ ਵਿੱਚ ਸੀ ਸੀ ਟੀ ਵੀ ਕੈਮਰੇ ਲੱਗ ਰਹੇ ਨੇ ਤੇ ਲਾਇਬ੍ਰੇਰੀ ਬਣੀ ਹੋਈ ਇੱਕ ਸਾਡੇ, ਤੇ ਕੁਛ ਪਾਣੀ ਪੀਣ ਵਾਲੇ ਬੋਰ ਲੱਗ ਰਿਹਾ ਜੀ, ਤੇ ਕੁਛ ਗਲੀਆਂ ਨਾਲੀਆਂ ਦਾ ਕੰਮ ਸਾਡੇ ਹੋਣ ਵਾਲਾ ਜੀ ਜ਼ਰੂਰੀ ਹੈ, ਜਿਹੜਾ ਕੱਚੀਆਂ ਨੇ, ਉਹ ਕੰਮ ਅਸੀਂ ਪਹਿਲ ਦੇ ਆਧਾਰ 'ਤੇ ਹੁਣ ਕਰਾਂਗੇ ਜੀ।
ਪਹਿਲਾਂ ਸਰਕਾਰਾਂ ਨੇ ਨਹੀਂ ਕੀ ਦਿੱਤੇ ਹੈਗੇ?
ਪਹਿਲੀਆਂ ਸਰਕਾਰਾਂ ਦੇ ਵਿੱਚ ਸਾਨੂੰ ਕੁਛ ਨਹੀਂ ਮਿਲਿਆ ਜੀ, ਜਿੰਨਾ ਇਹ ਸਰਕਾਰ ਨੇ ਸਾਨੂੰ ਮਾਣ ਬਖਸ਼ਿਆ। ਇਹ ਤੋਂ ਪਹਿਲਾਂ ਕਦੇ ਵੀ ਕਿਸੇ ਸਰਕਾਰ ਨੇ ਐਡੀ ਵੱਡੀ ਗ੍ਰਾਂਟ ਦੇ ਕੇ ਸਾਡੇ ਪਿੰਡ ਨੂੰ ਕਦੇ ਵੀ ਉਹ ਨਹੀਂ ਕੀਤਾ।
ਸਾਨੂੰ ਤੇਈ ਕੁ ਲੱਖ ਰੁਪਈਆ ਦਿੱਤੀ ਗਈ ਆ।
ਕਿਹੜੇ ਕਿਹੜੇ ਵਿਕਾਸ ਆ ਜੋ ਅਧੂਰੇ ਨੇ?
ਗਲੀਆਂ ਨਾਲੀਆਂ ਵਾਸਤੇ ਦਿੱਤੀ ਗਈ ਆ ਸਪੈਸ਼ਲ, ਜਾਂ ਟਿਊਬਾਂ ਲਾਉਣੀਆਂ ਨੇ ਲਾਈਟ।
ਅੱਛਾ, ਕਿਸ ਤਰ੍ਹਾਂ ਦੇਖਦੇ ਹੋ ਉਪਰਾਲੇ ਨੂੰ Punjab ਸਰਕਾਰ ਦੇ?
ਬਹੁਤ ਵਧੀਆ ਉਪਰਾਲਾ ਜੀ, ਪਹਿਲੀ ਵਾਰ ਮੇਰੇ ਪਿੰਡ 'ਚ ਇੰਨੀ ਗ੍ਰਾਂਟ ਮਿਲੀ ਹੋਊਗੀ, ਕਿਸੇ ਵੀ ਸਰਕਾਰ ਤੋਂ ਹੁਣ ਤੱਕ ਇੰਨੀ ਗ੍ਰਾਂਟ ਨਹੀਂ ਦਿੱਤੀ ਗਈ। ਬਹੁਤ ਮਨ ਖੁਸ਼ ਆ ਤੇ ਲੋਕਾਂ 'ਚ ਵੀ ਬਹੁਤ, ਪਿੰਡ ਦੇ ਲੋਕਾਂ 'ਚ ਉਤਸ਼ਾਹ ਵੀ ਇੰਨੇ ਪੈਸੇ ਮਿਲੇ ਨੇ ਤੇ ਵਧੀਆ ਵਿਕਾਸ ਹੋਊ ਪਿੰਡ ਦਾ ਜੀ।
ਕਿਹੜੇ ਕਿਹੜੇ ਵਿਕਾਸ ਦੇ ਕਾਰਜ ਕਰਵਾਉਂਗੇ ਜੇ ਤੁਸੀਂ ਅੱਜ?
ਇਹਦੇ ਨਾਲ ਸੀਵਰੇਜ ਆ ਜੀ ਤੇ ਗਲੀਆਂ ਨਾਲੀਆਂ ਕੱਚੀਆਂ ਨੇ ਕੁਛ, ਉਹ ਨਵੀਆਂ ਬਣ ਰਹੀਆਂ ਨੇ।